ਛੁਟਕਾਰੇ ਦਾ ਕਾਰਨ ਬਣਾਏਗਾ।
ਆਮੇਨ।
वो आपका इंतजाम ਕਰ ਚੁੱਕਿਆ ਹੈ, वो आपके ਲਈ ਆਜ਼ਾਦੀ ਦਾ ਕਾਰਨ ਬਣਾ ਚੁੱਕਿਆ ਹੈ। ਹੁਣ ਆਪ ਫਾਇਦਾ ਉਠਾਉਣਾ ਨਾ ਉਠਾਉਣਾ आपके ऊपर डिपेंड है, लेकिन परमेश्वर ने आपको नंबर दे देता है, कॉन्टैक्ट नंबर दे देता है। आप ਲਾਈਵ ਆ ਚੁੱਕੇ ਹੋ ਮੇਰੇ ਨਾਲ, ਇਹ ਇੰਤਜ਼ਾਮ ਕਰ ਦਿੱਤਾ ਹੈ। ਪਰਮੇਸ਼ਰ आपको ਲਾਈਵ ਇਸ ਲਈ ਲੈ ਕੇ ਆਇਆ ਹੈ ਕਿ ਤੁਹਾਡਾ ਛੁਟਕਾਰੇ ਦਾ ਇੰਤਜ਼ਾਮ ਕਰ ਸਕੇ। ਆਪ ਕਿਤੋਂ ਵੀ ਮੈਨੂੰ ਦੇਖ ਰਹੇ ਹੋ, ਕਿਸੇ ਵੀ ਜਗ੍ਹਾ 'ਚ ਜਾ ਰਹੇ ਹੋ, ਲੇਕਿਨ ਇਹ ਸੰਡੇ आपका welcome ਹੈ। ਚਰਚ ਦੇ ਵਿੱਚ ਸਪੈਸ਼ਲ ਦੁਆ ਹੋਣੀ ਹੈ, ਸਪੈਸ਼ਲ ਬਲੇਸਿੰਗ ਵਾਲਾ ਸੰਡੇ ਹੈ। ਜਿਹੜੇ ਲੋਕ ਕਹਿੰਦੇ ਸਾਡੇ ਘਰੇ ਪੈਸਾ ਖੜਦਾ ਨਹੀਂ, ਸਾਡਾ ਕਰਜ਼ਾ ਨਹੀਂ ਉਤਰਦਾ, ਸਾਡੀ ਗਰੀਬੀ ਨਹੀਂ ਜਾਂਦੀ, ਰੋਗ ਨਹੀਂ ਜਾਂਦੇ, ਬਿਮਾਰੀ ਨਹੀਂ ਜਾਂਦੀ ਹੈ, ਐਤਕੀ ਸੰਡੇ ਸਪੈਸ਼ਲ ਤੁਹਾਡਾ ਚਰਚ welcome ਕਰਦਾ ਹੈ। ਤੁਸੀਂ ਆਓਗੇ, ਮੇਰਾ ਵਿਸ਼ਵਾਸ ਹੈ ਕਿ ਜਦ ਪ੍ਰਚਾਰ ਹੋਏਗਾ, ਪ੍ਰੀਚਿੰਗ ਹੋਏਗੀ ਐਤਕੀ।